ਜਿਨ੍ਹਾਂ ਭੈਣਾਂ ਦੇ ਵੀਰਾਂ ਦੇ ਹੱਥਾਂ ਦੀਆਂ ਉਂਗਲਾਂ ਜਾਂ ਪੈਰਾਂ ਦੀਆਂ ਉਂਗਲਾਂ ਠੰਡ ਦੇ ਕਾਰਨ ਸੁੱਜ ਜਾਂਦੀਆਂ, ਉਹਨਾਂ ਵਾਸਤੇ ਆਪਾਂ ਨੁਕਤਾ ਦੱਸਣ ਲੱਗੇ ਹਾਂ। ਪਾਣੀ ਲੈ ਲਓ 2 ਕੁ ਗਲਾਸ ਸਾਫ਼ ਪਾਣੀ ਤੇ 25-30 ਕੁ ਪੱਤੇ ਨਿੰਮ ਦੇ ਲੈ ਲਓ, ਸੇਧਾ ਨਮਕ ਲੈ ਲਓ ਥੋੜ੍ਹਾ ਜਿਹਾ ਤੇ ਫਟਕੜੀ ਲੈਣੀ ਆ ਆਪਾਂ, ਦੇਸੀ ਫਟਕੜੀ ਮਿਲ ਜਾਂਦੀ ਆ, ਤੇ ਥੋੜ੍ਹੀ ਜਿਹੀ ਫਟਕੜੀ ਲੈ ਕੇ ਆਪਾਂ ਪਾਣੀ 'ਚ ਪਾ ਦੇਣੀ ਆ ਤੇ ਜਿਹੜੇ ਪੱਤੇ ਆ ਨਿੰਮ ਦੇ, ਇਹ ਵੀ ਆਪਾਂ ਪਾਣੀ ਦੇ ਵਿੱਚ ਪਾ ਲੈਣੇ ਆ। 25-30 ਕੁ ਪੱਤੇ ਨਿੰਮ ਦੇ, ਦੇਸੀ ਨਿੰਮ ਜਿਹੜੀ ਹੁੰਦੀ ਆ ਉਹਦੇ ਪੱਤੇ, ਤੇ 2 ਕੁ ਚਮਚੇ ਆਪਾਂ ਇਹਦੇ 'ਚ ਨੂਣ ਦੇ ਪਾਉਣੇ ਆ। ਸੇਧਾ ਨਮਕ ਆਪਾਂ 1 ਚਮਚਾ, 1.5 ਕੁ ਚਮਚਾ ਆਪਾਂ ਇਹ 'ਚ ਨੂਣ ਦਾ ਪਾ ਲੈਣਾ ਵਾ ਤੇ ਇਹਨੂੰ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਣਾ। ਲਓ ਜੀ, ਪਾਣੀ ਆਪਣਾ ਉਬਲ ਉਬਲ ਕੇ ਕਾਫੀ ਯਾਨੀ ਕਿ ਵਧੀਆ ਬਣ ਗਿਆ ਵਾ ਤੇ ਇਹਨੂੰ ਘੱਟੋ ਘੱਟ ਤੁਸੀਂ 15-20 ਮਿੰਟ ਸੇਕ ਲਵਾਉਣਾ ਜੀ ਪਾਣੀ ਨੂੰ। 15-20 ਮਿੰਟ ਸੇਕ ਲਵਾ ਕੇ ਪਾਣੀ ਆਪਾਂ ਗੈਸ ਕਰ ਦੇਣਾ ਬੰਦ ਤੇ ਪਾਣੀ ਨੂੰ ਥੋੜ੍ਹਾ ਜਿਹਾ ਕੋਸਾ ਹੋਣ ਤੇ, ਥੋੜ੍ਹਾ ਜਿਹਾ ਠੰਡਾ ਹੋਣ ਤੇ ਇਹਦੀ ਆਪਾਂ ਟਕੋਰ ਕਰਨੀ ਆ। ਲਓ ਜੀ, ਪਾਣੀ ਆਪਣਾ ਤਿਆਰ ਆ ਤੇ ਇਹਨੂੰ ਤੁਸੀਂ ਹਲਕੀ ਹਲਕੀ ਟਕੋਰ ਕਰਨੀ ਆ ਆਪਣੇ ਹੱਥਾਂ ਦੇ ਉਂਗਲਾਂ ਵਿੱਚ। ਵਿੱਚ ਰੱਖ ਲਓ ਹੱਥ ਵਿੱਚ ਇਹਦੇ, ਅੱਛੀ ਕਰ ਲਾ, ਨੇੜੇ ਕਰ ਲਾ ਹੱਥ ਵਿੱਚ ਇਹਦੇ। ਤੇ ਹਾਂ, ਹੁਣ ਮਾੜੀ ਰੂੰ ਦੇ ਨਾਲ ਕਾਟਨ ਲੈ ਲਓ, ਸਾਫ਼ ਜਿਹਾ ਕੱਪੜਾ ਲੈ ਲਓ ਜਾਂ ਤੇ ਇਹਨੂੰ ਥੋੜ੍ਹੀ ਜਿਹੀ ਗਿੱਲੀ ਕਰਕੇ ਰੂੰ ਨੂੰ ਉਂਗਲਾਂ ਦੇ ਉੱਤੇ ਚੰਗੀ ਤਰ੍ਹਾਂ ਫੇਰੋ, ਚਾਹੇ ਤੁਹਾਡੀਆਂ ਹੱਥ ਦੀਆਂ ਉਂਗਲਾਂ ਵਾ, ਚਾਹੇ ਪੈਰਾਂ ਦੀਆਂ ਉਂਗਲਾਂ। ਤੇ ਸਵੇਰੇ ਸ਼ਾਮ ਤੁਸੀਂ ਇਹਦਾ ਇਸ ਤਰ੍ਹਾਂ ਹੀ ਇਹਦਾ ਕਰਨਾ ਵਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਹਨੂੰ ਵਿੱਚ ਹੀ ਡੁਬੋ ਲਓ, ਵਿੱਚ ਹੀ ਡੁਬੋ ਲਓ ਪਾਣੀ ਦੇ। ਤੇ ਗਰਮ ਪਾਣੀ ਆ ਥੋੜ੍ਹਾ ਜਿਹਾ ਤੇ ਕੋਈ ਗੱਲ ਨਹੀਂ, ਥੋੜ੍ਹਾ ਕੋਸਾ ਹੋ ਜਾਵੇ ਜਦੋਂ ਕਿ ਨਾ, ਇਹਨੂੰ ਚੰਗੀ ਤਰ੍ਹਾਂ ਤੁਸੀਂ ਹੱਥਾਂ ਨੂੰ ਵਿੱਚ ਹੀ ਡੁਬੋ ਕੇ ਇਹਦੇ ਪਾਣੀ ਦੇ ਵਿੱਚ, ਹੋ ਸਕੇ ਤਾਂ ਗਰਮ ਦੇ ਵਿੱਚ ਹੀ ਕਰੋ, ਜ਼ਿਆਦਾ ਤੁਹਾਨੂੰ ਰਾਹਤ ਮਿਲੂਗੀ ਤੇ ਛੇਤੀ ਤੁਹਾਡੀਆਂ ਜਿਹੜੀਆਂ ਉਂਗਲਾਂ ਦੀ ਸੋਜ ਆ ਉਹ ਉਤਰ ਜਾਊਗੀ। ਚਾਹੇ ਹੱਥ ਆ ਚਾਹੇ ਪੈਰ ਆ ਤੁਹਾਡੇ, ਵਿੱਚ ਡੁਬੋ ਲਓ ਇਹਦੇ ਪੈਰ ਵੀ ਜਾਂ ਹੱਥ ਵੀ, ਤੇ ਇਹਦੇ ਚੰਗੀ ਤਰ੍ਹਾਂ ਇਹ ਟਕੋਰ ਕਰੋ ਇਸ ਤਰ੍ਹਾਂ। ਇਹ 'ਚ ਫਟਕੜੀ ਪਾਈ ਆ ਆਪਾਂ, ਸੇਧਾ ਨਮਕ ਪਾਇਆ, ਨਿੰਮ ਦੇ ਪੱਤੇ ਪਾਏ ਆ ਤੇ ਪਾਣੀ ਪਾਇਆ। ਤੇ ਜਦੋਂ ਤੁਸੀਂ ਟਕੋਰ ਕਰ ਲਈ, ਉਸ ਤੋਂ ਬਾਅਦ ਚੰਗੀ ਤਰ੍ਹਾਂ ਤੌਲੀਏ ਦੇ ਨਾਲ ਹੱਥ ਸਾਫ਼ ਕਰਕੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋ। ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਕੇ ਤੇ ਉੱਤੇ ਕੋਈ ਕੱਪੜਾ ਬੰਨ੍ਹ ਕੇ ਪੈਰਾਂ ਤੇ ਹੱਥਾਂ ਤੇ ਆਰਾਮ ਨਾਲ ਆਪਦਾ ਪੈ ਜਾਓ। ਰਾਤ ਨੂੰ ਪੈਣ ਲੱਗੇ ਕਰ ਲਓ ਤੇ ਸਵੇਰੇ ਇੱਕ ਵਾਰੀ ਕਰ ਲਓ, ਤਾਂ ਤੁਹਾਡੇ ਜਿਹੜੇ ਹੱਥਾਂ ਦੀ ਸੋਜ ਆ ਜਾਂ ਪੈਰਾਂ ਦੀਆਂ ਉਂਗਲਾਂ ਦੀ ਸੋਜ ਆ ਉਹ ਉਤਰ ਜਾਊਗੀ। ਤੇ ਵੀਡੀਓ ਵਧੀਆ ਲੱਗੀ ਤਾਂ ਅਗਾਂਹ ਸ਼ੇਅਰ ਕਰ ਦਿਓ। ਧੰਨਵਾਦ ਜੀ।